ਹਾਂਜੀ।
ਕਦਲੀ ਪੁਹਪ ਧੂਪ ਪਰਗਾਸ, ਰਜ ਪੰਕਜ ਮੈਂ ਲਿਓ ਨਿਵਾਸ।
ਕਦਲ ਬਹੁਤ ਖਤਰਨਾਕ ਸ਼ਬਦ ਹੈ, ਸਾਰਾ ਨਕਸ਼ਾ ਦੱਸਦਾ ਹੈ ਸੱਚਖੰਡ ਅੰਦਰਲਾ। ਕਦਲੀ ਪੁਹਪ, ਜਿਵੇਂ ਕੇਲੇ ਦਾ ਫੁੱਲ ਹੁੰਦਾ ਨਾ, ਕੇਲੇ ਦਾ ਫੁੱਲ, ਇਹੋ ਜਿਹੀ ਜਗ੍ਹਾ 'ਚ ਬੈਠਾ ਉਹ ਹਾਰਟ ਹੈ ਸਾਡਾ। ਕੇਲੇ ਦੇ ਫੁੱਲ ਵਰਗਾ ਹੁੰਦਾ, ਜਿਹੜਾ ਕੇਲੇ ਦਾ ਹੁੰਦਾ ਉੱਤੇ ਫੁੱਲ ਖਿੜਨਾ ਹੁੰਦਾ, ਉਹਦਾ ਹੁੰਦਾ ਨਾ ਡੋਡੀ, ਉਹ ਹੈ।
ਕਦਲੀ ਪੁਹਪ ਧੂਪ ਪਰਗਾਸ,
ਹਾਂ, ਉਹਦੇ ਨਾਲ ਜਿਹੜੀ ਧੁੱਪ ਹੈ ਇਹਦੀ ਚਾਨਣ ਹੈ, ਉਹਦਾ ਪ੍ਰਵਾਸ ਹੈ ਉਹਦੇ ਵਿੱਚ, ਹਾਰਟ ਵਿੱਚ, ਹਿਰਦੇ ਵਿੱਚ। ਜਿੱਥੇ ਦਿਲ ਹੈ ਨਾ, ਦਿਲ ਕਿਵੇਂ ਚੱਲਦਾ, ਕਿਉਂ ਧੜਕਦਾ, ਉਹ ਪ੍ਰਗਾਸ ਦਿਲ ਧੜਕਾਉਂਦਾ, ਉਹਦੀ ਰੋਸ਼ਨੀ ਨਾਲ ਦਿਲ ਧੜਕਦਾ। ਥੱਲੇ ਦੀਆਂ ਪੱਤੀਆਂ ਤੱਕ ਉਹਦੀ ਕੰਮ ਕਰਦੀ ਹੈ। ਥੱਲੇ ਦੇ ਪੱਤੇ ਜੇ ਖੋਲੀ ਜਾਈਏ ਨਾ, ਉਹ ਕੇਲੇ ਦਾ ਜਿਹੜਾ ਫੁੱਲ ਹੁੰਦਾ, ਉਹ ਖੋਲ੍ਹ ਥੱਲੇ ਦੇ ਪੱਤਿਆਂ ਤੇ ਕਹਿੰਦੇ ਉਹੀ ਹੈ, ਸ਼ਕਤੀ ਕੰਮ ਕਰਦੀ ਹੈ। ਕਈ ਵਾਰ ਦੋ ਤਿੰਨ ਪਾਰਟ ਚੱਲਦੇ ਹੁੰਦੇ ਨੇ ਹਾਰਟ ਦੇ, ਉਤਲਾ ਬੰਦ ਹੋ ਜਾਂਦਾ। ਡਾਕਟਰ ਕਹਿੰਦੇ ਮਰ ਗਿਆ ਆਦਮੀ, ਮਰਿਆ ਨਹੀਂ ਹੁੰਦਾ, ਫਿਰ ਜਿਉਂਦਾ ਹੋ ਜਾਂਦਾ। ਅਸਲ 'ਚ ਉੱਤੋਂ ਧੜਕਣ ਨਹੀਂ ਦੀਂਹਦੀ ਹੁੰਦੀ, ਨਬਜ਼ ਨਹੀਂ ਚੱਲਦੀ, ਹਾਰਟ ਦੇ ਵਿੱਚ ਵਿੱਚ ਖੂਨ ਚੱਲਦਾ ਹੁੰਦਾ ਥੋੜਾ ਜਿਹਾ ਥੋੜਾ ਜਿਹਾ, ਬਾਹਰ ਨਹੀਂ ਪਤਾ ਲੱਗਦਾ ਉਹਦਾ। ਜੇ ਚੱਲ ਪੈਂਦਾ ਸਾਰੇ 'ਚ, ਪੂਰਾ ਹਾਰਟ ਚੱਲਣ ਲੱਗ ਜਾਂਦਾ, ਫਿਰ ਜਿਉਂਦਾ ਹੋ ਜਾਂਦਾ। ਕਦਲੀ ਧੂਪ,
ਕਦਲੀ ਪੁਹਪ ਧੂਪ
ਕਦਲੀ ਕੇਲੇ ਨੂੰ ਕਹਿੰਦੇ ਨੇ ਨਾ, ਕਦਲੀ ਪੁਹਪ ਧੂਪ ਪ੍ਰਗਾਸ,
ਧੂਪ ਪਰਗਾਸ, ਰਜ ਪੰਕਜ ਮੈਂ ਲਿਓ ਨਿਵਾਸ।
ਉਹਦੀ ਕੱਲੀ ਕੱਲੀ ਪੰਕਤੀ ਵਿੱਚ, ਕੱਲੀ ਕੱਲੀ ਉਹਦੇ ਚ ਨਾ
ਪੰਕਜ
ਪੰਕਜ, ਪੰਖੜੀ ਪੰਖੜੀ ਦੇ ਵਿੱਚ ਜਿਵੇਂ ਨਿਵਾਸ ਹੈ, ਆਤਮਾ ਦਾ ਨਿਵਾਸ ਹੈ ਨੀ, ਸਾਰੀ ਪੰਕਤੀ ਹਰੀ ਕਾ ਤੇ ਕੱਲੀ ਥੱਲੇ ਪੁੱਲ ਤੇ ਸਾਰੇ ਤੇ ਹੀ ਹੈ ਨਾ, ਐਵੇਂ ਸਾਡੇ ਸਰੀਰ 'ਚ ਹੈ ਉਹ ਸ਼ਕਤੀ ਕੰਮ ਕਰਦੀ ਹੈ। ਜਿਵੇਂ ਕੇਲੇ ਦੇ ਫੁੱਲ ਦੇ ਵਿੱਚ ਹੈਗਾ ਨਾ, ਥੱਲੇ ਤੇ ਲੈ ਕੇ ਹਰਾ ਭਰਾ ਕੇਲਾ ਸਾਰਾ, ਉਹਦੀ ਧੁੱਪ ਦਾ ਪ੍ਰਕਾਸ਼ ਹੈ ਨਾ, ਉਹਦੇ ਚਾਨਣ ਦਾ, ਰੋਸ਼ਨੀ ਦਾ।
ਹਿਰਦੇ ਜਿਹੜਾ ਚਾਨਣ,
ਧੁੱਪ ਜਿਹੜੀ ਬਾਹਰਲੀ ਧੁੱਪ, ਉਹਦਾ ਪ੍ਰਕਾਸ਼ ਹੁੰਦਾ ਹੀ ਨਹੀਂ,
ਧੂਪ ਪ੍ਰਗਾਸ,
ਉਹਦੀ ਧੁੱਪ ਦਾ ਹੀ ਪ੍ਰਕਾਸ਼ ਹੈ। ਸਾਰਾ ਹਾਰਟ ਉਹ ਸ਼ਕਤੀ ਨਾਲ ਚੱਲਦਾ, ਸਾਰੀ ਸ਼ਕਤੀ ਸਾਰੇ ਹਾਰਟ ਦੇ ਥੱਲੇ ਤੱਕ ਕੰਮ ਕਰਦੀ ਹੈ। ਇਹ ਨਹੀਂ ਵੀ ਉੱਤੋਂ ਦੱਬਤਾ ਫਿਰ ਆਪੇ ਹੋ ਗਿਆ। ਜੇ ਉੱਪਰੋਂ ਦੱਬੇ ਸ਼ਕਤੀ, ਚਲੋ ਅੰਦਰੋਂ ਫਿਰ ਖੁੱਲੇ ਕਿਵੇਂ, ਹਾਰਟ ਸਪਰਿੰਗ ਲੱਗਿਆ, ਉਹੀ ਸ਼ਕਤੀ ਅੰਦਰੋਂ ਬਾਹਰ ਨੂੰ ਖੋਲਦੀ ਹੈ, ਉਹੀ ਸ਼ਕਤੀ ਬਾਹਰੋਂ ਅੰਦਰ ਨੂੰ ਦੱਬਦੀ। ਸਮਝ ਲੱਗੀ ਗੱਲ ਦੀ?
ਜੇ ਹਾਰਟ ਨੂੰ ਉੱਪਰੋਂ ਪ੍ਰੈਸ ਕਰ ਦਈਏ ਤੇ ਬਾਹਰ ਖੋਲੇ ਕੌਣ? ਖੋਲਣ ਨੂੰ ਵੀ ਸ਼ਕਤੀ ਚਾਹੀਦੀ ਹੈ। ਜਾਂ ਤਾਂ ਅੰਦਰ ਸ਼ਕਤੀ ਹੋਰ ਹੋਵੇ, ਬਾਹਰ ਹੋਰ ਹੋਵੇ। ਜਾਂ ਸ਼ਕਤੀ ਇੱਕ ਹੈ ਤਾਂ ਥੱਲੇ ਤੱਕ ਉਹੀ ਸ਼ਕਤੀ ਕੰਮ ਕਰਦੀ ਹੈ, ਦੱਬਣ ਵਾਲੀ ਵੀ ਹੈ, ਖੋਲਣ ਵਾਲੀ ਵੀ ਉਹੀ ਹੈ। ਹਾਰਟ ਨੂੰ ਸਾਰੀਆਂ ਪੰਖੜੀਆਂ ਦੀਆਂ ਤਹਿਆਂ 'ਚ ਕੰਮ ਕਰਦੀ ਹੈ ਥੱਲੇ ਤੱਕ। ਹਾਰਟ ਵਿੱਚ ਖੂਨ ਹੈ, ਖੂਨ ਹੈ, ਖੂਨ ਦੇ ਪਾਣੀ ਵਿੱਚੋਂ ਸ਼ਕਤੀ ਹੈ, ਐ ਕੰਮ ਕਰਦੀ ਹੈ। ਬਬੀਹਾ ਜਲ ਵਿੱਚ ਤੇਰਾ ਵਾਸ ਹੈ।
ਜਲ ਮੈਂ ਤੇਰਾ।
ਸ਼ਕਤੀ ਦੇ ਵਿੱਚ ਕੰਮ ਕਰਦੀ ਹੈ। ਫਿਰ ਪਾਣੀ 'ਚ ਕਰੰਟ ਨਹੀਂ, ਪਾਣੀ 'ਚ ਕੰਮ ਕਰਦੀ, ਕੰਮ ਕਰਦੇ ਗੱਲਾਂ ਕਰੰਟ ਵਿਧੀ। ਜਿੱਥੇ ਪਾਣੀ ਹੈ ਉੱਥੇ ਜੀਵਾਤਮਾ। ਜੇ ਪਾਣੀ ਸੁਕਾ ਦਈਏ ਬੰਦਾ ਮਰ ਜਾਂਦਾ, ਪਾਣੀ ਘਟੇ ਤਾਂ ਬੰਦਾ ਨਹੀਂ ਮਰਦਾ। ਦਾਣੇ ਦੇ ਵਿੱਚ ਮੋਇਸਚਰ ਹੁੰਦੀ ਹੈ, ਜਿੱਥੇ ਦਾਣਾ ਅੰਨ ਕਾ ਜੀਵ ਹੈ ਉੱਥੇ ਮੋਇਸਚਰ ਹੈ ਤਾਂ ਜੀਵ ਹੈ, ਜੇ ਮੋਇਸਚਰ ਖਤਮ ਤੇ ਜੀਵ ਖਤਮ। ਮੋਇਸਚਰ ਨਹੀਂ ਰਹੀ ਤਾਂ ਜੀਵ ਨਹੀਂ ਰਹਿੰਦਾ, ਚਾਹੇ 2% ਹੋਵੇ ਮੋਇਸਚਰ। ਜਾਂ ਸੇਕ ਲੱਗਦਾ ਭੱਠੀ ਤੇ, ਮੋਇਸਚਰ ਖਤਮ ਹੁੰਦੀ ਹੈ, ਜੀਵ ਨਿਕਲ ਜਾਂਦਾ ਵਿੱਚ, ਦਾਣਾ ਤਿਲਕ ਜਾਂਦਾ। ਹਾਂਜੀ।
ਦਵਾਦਸ ਦਲ ਅਬ ਅੰਤਰ ਮੰਤ, ਜੈ ਪੌੜੇ ਸ੍ਰੀ ਕਮਲਾ ਕੰਤ।
12 ਦਲ ਨੇ,
ਦਵਾਦਸ।
ਦਵਾ ਦਾ 12 ਪਾਰਟ ਨੇ ਹਾਰਟ ਦੇ, 12 ਤਹਿਾਂ ਨੇ ਹਾਰਟ ਦੀਆਂ, 12 ਹੀ ਤਹਿਾਂ 'ਚ ਕੰਮ ਕਰਦਾ। ਹੁਣ ਇਹ ਉਹਨੇ ਕਿਹੜੀ ਡਾਕਟਰੀ ਕੀਤੀ ਸੀ ਕਬੀਰ ਨੇ? ਕਬੀਰ ਨੇ ਕਿਹੜੀ ਲੈਬਾਰਟਰੀ ਟੈਸਟ ਕੀਤਾ ਸੀ? ਇਹ 12 ਕਹਿੰਦੇ, 12 ਉਹਦੇ ਪਾਰਟ ਨੇ ਥੱਲੇ ਤੋਂ, 12 ਤਹਿਾਂ ਨੇ, ਲੇਅਰ 12 ਤਹਿਾਂ ਨੇ ਦਿਲ ਦੀਆਂ, 12 ਤਹਿਾਂ ਦੇ ਵਿੱਚ ਕੰਮ ਕਰਦਾ। ਜੇ ਦੋ ਤਹਿਾਂ ਥੱਲੇ ਚੱਲਦੀਆਂ, 10 ਨਾ ਚੱਲਦੀਆਂ, ਉਹ ਕਹਿ ਦੂਗਾ ਡੈਡ ਹੈ। ਡਾਕਟਰ ਡੈਡ ਕਹਿ ਦੂਗਾ। ਦੋ ਤਹਿਾਂ ਹੀ ਚੱਲਦੀਆਂ ਨੇ ਥੋੜ੍ਹ ਥੋੜ੍ਹੀਆਂ, ਉੱਪਰ ਤਾਂ ਮੂਵਮੈਂਟ ਨਹੀਂ ਆਣੀ ਹਾਰਟ ਦੇ, ਪਰ ਉਹ ਜਿਉਂਦਾ। ਬ੍ਰੇਨ ਨਹੀਂ ਚੱਲਦਾ ਹੁੰਦਾ ਉਹਨੂੰ, ਬ੍ਰੇਨ ਡੈਡ ਹੋ ਜਾਂਦਾ। ਕਿ ਬ੍ਰੇਨ ਨੂੰ ਸਪਲਾਈ ਨਹੀਂ ਹੁੰਦੀ, ਖੂਨ ਦੀ ਸਪਲਾਈ ਹੋਈ, ਬ੍ਰੇਨ ਬੰਦ। ਹਾਰਟ ਚੱਲਦਾ, ਉੱਪਰੋਂ ਨਹੀਂ ਚੱਲਦਾ, ਅੰਦਰੋਂ ਚੱਲਦਾ। ਬ੍ਰੇਨ ਦੀ ਇਹ ਗੱਲ ਨਹੀਂ ਹੁੰਦੀ ਉੱਪਰੋਂ ਨਾ ਚੱਲਦਾ ਹੋਵੇ, ਥੱਲੇ ਉੱਪਰੋਂ ਬ੍ਰੇਨ ਦੀ ਇਹ ਗੱਲ ਹੈ। ਬ੍ਰੇਨ ਦੀ ਇਹ ਗੱਲ ਹੈ ਨਹੀਂ ਵੀ ਅੰਦਰੋਂ ਚੱਲਦਾ ਉੱਪਰੋਂ ਨਹੀਂ ਚੱਲਦਾ, ਇਹਦੀ ਗੱਲ ਹੁੰਦੀ। ਬਸ ਇੰਨੀ ਕੁ ਹੁੰਦੀ ਹੈ, ਸੁਪਨੇ 'ਚ ਹੁੰਦੀ ਹੈ ਉਹ ਗੱਲ, ਸੁਪਨੇ 'ਚ ਹੁੰਦੀ ਹੈ ਬ੍ਰੇਨ ਦੀ, ਥੋੜਾ ਜਿਹਾ ਚੱਲਦਾ, ਥੋੜਾ ਜਿਹਾ ਨਹੀਂ ਚੱਲਦਾ।
ਦਵਾਦਸ ਦਲ
ਅਬ ਅੰਤਰ ਮੰਤ।
ਅਬ ਅੰਤਰ, ਉਹ ਹਿਰਦੇ ਵਿੱਚ ਜਿਹੜਾ ਹੋਇਆ ਨਾ ਹਾਰਟ, ਉਹਦੇ ਵਿੱਚ 12 ਤਹਾਂ ਨੇ, ਦਲ ਨੇ। ਅਬ ਅੰਤਰ, ਆਪਣੇ ਵਿੱਚ ਹਿਰਦੇ ਚ
ਅਬ ਅੰਤਰ ਮੰਤ,
ਤੇ ਉਹਦੇ ਗਾਹਾਂ ਅੰਦਰ ਮੰਤਰ ਹੈ, ਉਹਦੇ ਅੰਦਰੋਂ ਮੰਤਰ ਆਉਣਾ, ਉਹਦੇ ਅੰਦਰ ਸ਼ਬਦ ਹੈ, ਉਹ ਸ਼ਬਦ ਦੀ ਸ਼ਕਤੀ ਹੈ। ਉਹ ਇੱਥੇ ਹੈ ਸ਼ਬਦ, ਸ਼ਬਦ ਬਾਹਰ ਕਿਤੇ ਨਹੀਂ ਹੈ।
ਜੈ ਪੌੜੇ ਸ੍ਰੀ ਕਮਲ।
ਕਹਿੰਦੇ ਦਿਲ ਦੀ ਆਵਾਜ਼ ਸੁਣ, ਦਿਲ ਦੀ ਆਵਾਜ਼ ਇਹੀ ਦਿਲ ਦੀ ਆਵਾਜ਼ ਹੈ, ਹੋਰ ਦਿਲ ਦੀ ਕਾਹਦੀ ਆਵਾਜ਼ ਹੈ?
ਜੈ ਪੌੜੇ
ਜਿਹੜੀ ਦਿਲ ਦੀ ਆਵਾਜ਼ ਹੈ, ਇਹ ਦਿਲ ਦੀ ਆਵਾਜ਼ ਹੈ, ਇੱਥੇ ਹੈਗਾ ਦਿਲ ਦੇ ਵਿੱਚ ਆਵਾਜ਼ ਹੈ। ਕਹਿੰਦਾ ਮੇਰੇ, ਕਹਿੰਦਾ ਅਗਰ ਜਗ੍ਹਾ ਹੈਗੀ, ਕਹਿੰਦੇ ਦਿਲ 'ਚ ਜਗ੍ਹਾ ਚਾਹੀਦੀ ਹੈ, ਜਗ੍ਹਾ ਤਾਂ ਹੋ ਜਾਂਦੀ ਹੈ। ਜਿਹਦੇ ਦਿਲ 'ਚ ਜਗ੍ਹਾ, ਜਗ੍ਹਾ ਬਥੇਰੀ ਹੋ ਜੂਗੀ। ਬੱਸ ਚੜ੍ਹਨ ਲੱਗਦੇ ਟ੍ਰੇਨ 'ਚ, ਕਹਿੰਦੇ ਜਗ੍ਹਾ, ਕਹਿੰਦੇ ਜਗ੍ਹਾ ਤਾਂ ਦਿਲ 'ਚ ਚਾਹੀਦੀ ਹੈ, ਫਿਰ ਜਗ੍ਹਾ ਹੀ ਜਗ੍ਹਾ। ਜੇ ਦਿਲ 'ਚ ਜਗ੍ਹਾ ਨਹੀਂ ਫਿਰ ਰਹੀ ਨਹੀਂ। ਫਿਰ ਚਾਰ ਸਵਾਰੀਆਂ ਦਾ ਦੋ ਸਵਾਰੀਆਂ
ਇਹਦਾ ਮਤਲਬ
ਜਗ੍ਹਾ ਮੱਲੀ ਬੈਠੇ, ਕਹਿੰਦੇ ਜਗ੍ਹਾ ਹੈ ਨਹੀਂ, ਕਿ ਦਿਲ 'ਚ ਜਗ੍ਹਾ ਹੈ ਨਹੀਂ ਨਾ। ਜੇ ਦਿਲ 'ਚ ਹੈਗੀ, ਚਾਰ ਬੈਠੀਆਂ ਕਹਿੰਦੇ ਬਹਿ ਜਾ, ਪੰਜ ਬੈਠੀਆਂ ਕਹਿੰਦੇ ਬਹਿ ਜਾ, ਤੂੰ ਵੀ, ਤੈਨੂੰ ਵੀ ਬਿਠਾਵਾਂਗੇ, ਔਖੇ ਸੌਖੇ ਹੋ ਕੇ। ਦਿਲ 'ਚ ਜਗ੍ਹਾ ਨਾ, ਦਿਲ ਦੀ ਆਵਾਜ਼ ਹੈ। ਦਿਮਾਗ ਦੀ ਆਵਾਜ਼ ਸ਼ੈਤਾਨ ਦੀ ਆਵਾਜ਼ ਹੈ। ਜਿਹੜੇ ਲੋਕ ਦਿਮਾਗ ਦੇ ਵਿੱਚ ਦਸਮ ਦਵਾਰ ਕਹਿੰਦੇ ਨੇ, ਸਾਰੇ ਸ਼ੈਤਾਨ ਨੇ। ਹੋਰ ਗੱਲਾਂ ਸ਼ੈਤਾਨ।
ਸ਼ੈਤਾਨ
ਨਾਨਕ ਆਖੇ ਰਾਹ ਹੋ ਸ਼ੈਤਾਨ ਨੇ, ਸਭ ਸ਼ੈਤਾਨ ਦੀਆਂ ਮੱਤਾਂ ਨੇ। ਜਿੰਨੀਆਂ ਮਨ ਦੀਆਂ, ਮਨ ਸ਼ੈਤਾਨ, ਜਿਹਨੂੰ ਸ਼ੈਤਾਨ ਕਿਹਾ ਇਸਲਾਮ ਚੋਂ ਮਨ, ਤੇ ਮਨ ਕੀਆਂ ਮੱਤਾਂ ਸਭ ਸ਼ੈਤਾਨ ਦੀਆਂ ਮੱਤਾਂ ਨੇ। ਸ਼ੈਤਾਨ ਦੀਆਂ ਮੱਤਾਂ ਇਹਨਾਂ ਤ੍ਰਿਆ ਚਰਿੱਤਰ ਹੋਰ ਕੀ ਹੈ? ਸ਼ੈਤਾਨ ਕਿੰਨੇ ਪ੍ਰਕਾਰ ਦਾ ਹੈ ਤ੍ਰਿਆ ਚਰਿੱਤਰ ਦੇ ਵਿੱਚ ਦੱਸਿਆ। ਸ਼ੈਤਾਨ ਕੀ ਕਰ ਸਕਦਾ, ਕਿੰਨੀ ਉਹਦੀ ਸ਼ਕਤੀ ਹੈ, ਸਾਰਾ ਭੇਦ ਹੈ ਸ਼ੈਤਾਨ ਦਾ, ਹੋਰ ਕੁਝ ਨਹੀਂ ਹੈ ਤ੍ਰਿਆ ਚਰਿੱਤਰ। ਜਿਹਦੇ ਨਾਲ ਸਾਡੀ ਲੜਾਈ ਆ ਕੌਣ? ਸ਼ੈਤਾਨ। ਦੁਸ਼ਮਣ ਦਾ ਭੇਦ ਨਾ ਹੋਵੇ ਲੜਾਈ ਕਿਵੇਂ ਕਰੋਗੇ, ਜਿੱਤੋਗੇ ਕਿਵੇਂ? ਦੁਸ਼ਮਣ ਚਾਹੇ ਛੋਟਾ ਹੀ ਹੈ, ਉਹਦਾ ਭੇਦ ਸਾਰਾ ਚਾਹੀਦਾ। ਠੂਆ ਫੜਨਾ ਆਪਾਂ ਡਰਾਂਗੇ, ਜਿਹੜਾ ਫੜਦਾ ਫੜ ਲੈਂਦਾ। ਜਿਹੜਾ ਠੂਏ ਫੜਨ ਵਾਲਾ ਜਿਹਨੂੰ ਭੇਦ ਹੈ ਫੜਨਾ, ਉਹ ਫੜ ਲੂਗਾ। ਅਸੀਂ ਦੇਖ ਕੇ ਭੱਜਾਂਗੇ, ਡਰ ਜਾਂਗੇ, ਜਾਂ ਦੂਰੋਂ ਡੰਡਾ ਮਾਰਾਂਗੇ। ਸੱਪ ਫੜ ਲੈਣੇ, ਸੱਪ ਫੜ ਲੈਂਦੇ ਨੇ, ਭੇਤ ਹੈ।
ਮਨ ਫੜਨ ਵਾਲੇ ਮਨ ਫੜ,
ਮਨ ਫੜਨ ਵਾਲੇ ਮਨ ਫੜ ਲੈਂਦੇ ਨੇ।
ਭੇਤ ਹੈ, ਭੇਤ ਬਿਨਾਂ ਨਹੀਂ ਫੜ ਸਕਦੇ ਤੁਸੀਂ। ਜਿਹੜੀਆਂ ਮੱਤਾਂ ਮਾਰਕੀਟ ਦੇ ਵਿੱਚ ਹੈਗੀਆਂ ਨੇ, ਕਿੰਨਾ ਕੁ ਉਹਨਾਂ ਕੋਲ ਗਿਆਨ ਹੈ, ਕਿਵੇਂ ਉਹਨਾਂ ਨੂੰ ਤੁਸੀਂ ਕਾਬੂ ਕਰਦੇ, ਕੀ ਉਹਦੀ ਭੁੱਖ ਹੈ। ਆਦਮੀ ਨੇ ਸਾਰੇ ਜਾਨਵਰ ਕਾਬੂ ਕੀਤੇ ਨੇ, ਕਿਉਂ ਕੀਤੇ ਨੇ ਬਈ? ਨੌਲੇਜ ਹੈ ਉਹਦੇ ਕੋਲ, ਗਿਆਨ ਹੈ। ਉਹਨੂੰ ਪਤਾ ਵੀ ਤੋਤਾ ਹੀ ਫੜੂ, ਫੜਿਆ ਜਾਊਗਾ। ਤੋਤਾ ਕਿਵੇਂ ਫੜਨਾ, ਉਹਨੇ ਤੋਤਾ ਫੜ ਲਿਆ। ਹਾਥੀ ਕਿਵੇਂ ਫੜਨਾ, ਹਾਥੀ ਹਾਥੀ ਦੇ ਤਰੀਕੇ ਨਾਲ ਫੜ ਲਿਆ। ਮਿਰਗ ਕਿਵੇਂ ਫੜਨਾ, ਮਿਰਗ ਮਿਰਗ ਦੇ ਤਰੀਕੇ ਨਾਲ ਫੜਿਆ। ਫੜਿਆ ਨਾ। ਬਸ ਸਾਰੀਆਂ ਮੱਤਾਂ ਦੇ ਤਰੀਕੇ ਦਾ ਤਾਂ ਵੀ ਆਹ ਨਾ ਚਾਹ ਫੜਨੀ ਤੁਸੀਂ ਕਿਵੇਂ, ਬਸ। ਚਿੜੀਆਂ ਵੀ ਫੜਦੇ ਨੇ, ਸਭ ਚੀਜ਼ ਫੜਦੇ ਨੇ, ਅੱਡ ਅੱਡ ਤਰੀਕਾ ਫੜਨ ਦਾ। ਇਹ ਮੱਤਾਂ ਵੀ ਕਾਬੂ ਕਰ ਲੈਂਦੇ ਸੀ, ਤਰੀਕਾ ਅੱਡ ਅੱਡ। ਬੰਦਾ ਬਹਾਦਰ ਕਾਬੂ ਕੀਤਾ, ਕੀ ਮੱਤ ਸੀ ਉਹਦੀ? ਵੱਖਰੀ ਮੱਤ ਹੈ ਨਾ ਉਹਦੀ, ਕਾਬੂ ਕੀਤਾ ਨਾ, ਬਸ ਉਹ ਵਰਤ ਲਿਆ ਤਰੀਕਾ। ਜਿਨ੍ਹਾਂ ਨੇ ਤਾਂ ਕਾਬੂ ਕਰਨੇ ਨੇ, ਜਿਨ੍ਹਾਂ ਨੇ ਤਾਂ ਉਹ ਕੰਮ ਕਰਨਾ ਖਾਲਸੇ ਨੇ ਜਿਹੜਾ ਗੁਰੂ ਨੇ ਕੀਤਾ, ਉਹਨਾਂ ਨੂੰ ਤੇ ਤ੍ਰਿਆ ਚਰਿੱਤਰ ਦੀ ਲੋੜ ਹੈ, ਉਹਨਾਂ ਨੂੰ ਕੋਈ ਲੋੜ ਨਹੀਂ। ਉਹਨਾਂ ਨੇ ਕਿਹੜਾ ਕਰਨਾ ਕੁਛ, ਉਹਨਾਂ ਨੇ ਕਰਨਾ ਕੁਛ। ਜਿਨ੍ਹਾਂ ਨੇ ਕੁਛ ਕਰਨਾ, ਦੂਏ ਕਾਬੂ ਕਰਨੇ ਨੇ, ਜਿਨ੍ਹਾਂ ਨੇ ਲੜਾਈ ਕਰਨੀ ਹੈ, ਜੰਗ ਕਰਨੀ ਹੈ, ਖਾਲਸਾ ਸੋ ਜੋ ਕਰੇ ਕਿਹਦੇ ਨਾਲ ਜੰਗ ਕਰੇ?
ਨਿਤ ਜੰਗ।
ਖਾਲਸਾ ਆਪਣੇ ਮਨ ਨਾਲ ਜੰਗ ਨਹੀਂ ਕਰਦਾ, ਆਪਣਾ ਮਨ ਉਹਦਾ ਜਿੱਤਿਆ ਹੁੰਦਾ। ਮਨ ਤਾਂ ਜਿੱਤਿਆ, ਉਹਦੇ ਨਾਲ ਵਿਚਾਰੇ ਨਾਲ ਕੀ ਜੰਗ ਕਰਨੀ, ਉਹਦਾ ਹਥਿਆਰ ਸੱਟੀ ਖੜਾ। ਇਹ ਪਹਿਲੀ ਗੱਲ ਹੀ ਗੱਲ ਕੀਤੀ ਸੀ, ਉਹ ਖਾਲਸੇ ਦੀ ਗੱਲ ਕੀਤੀ ਸੀ ਉਹਨੂੰ, ਜਿਹੜਾ ਆਪਣੇ ਆਪ ਨੂੰ ਖਾਲਸਾ ਕਹਾਉਂਦਾ, ਖਾਲਸਾ ਹੈ ਨਹੀਂ। ਜਿਹੜੇ ਪਹਿਲਾਂ ਅਰਥ ਕੀਤੇ ਨੇ ਨਾ, ਉਹ ਉਸ ਐਂਗਲ ਤੋਂ ਕੀਤੇ ਸੀਗੇ ਕਿ ਖਾਲਸਾ ਅਸੀਂ ਆਪਣੇ ਆਪ ਨੂੰ ਜਣਾ ਖਣਾ ਖਾਲਸਾ ਮੰਨਦੇ ਹੋ, ਪਰ ਖਾਲਸੇ ਅਸੀਂ ਹੈ ਨਹੀਂ। ਉਹਦੇ ਖਾਤਰ ਇਹ ਆਊਗਾ, ਚਲੋ ਅਸੀਂ ਮੰਨ ਲਿਆ ਖਾਲਸੇ ਹਾਂ, ਅਸੀਂ ਆਪਣੇ ਮਨ ਨਾਲ ਜੰਗ ਕਰਨੀ, ਲੋਕਾਂ ਨਾਲ ਨਹੀਂ ਕਰਨੀ। ਪਰ ਹੁਣ ਜਦ ਜਿਹਦਾ ਮਨ ਜਿੱਤਿਆ ਹੋਇਆ, ਉਹ ਪਖੰਡਵਾਦ ਦੇ ਖਿਲਾਫ ਜੰਗ ਹੈ ਉਹਦੀ। ਜਿਹੜੇ ਲੋਕ ਪਖੰਡ ਫੈਲਾ ਕੇ ਦੁਨੀਆ ਨੂੰ ਗੁੰਮਰਾਹ ਕਰ ਰਹੇ ਨੇ, ਪੁਲਿਸ ਦੀ ਕਿਹਦੇ ਨਾਲ ਜੰਗ ਹੈ? ਪੁਲਿਸ ਦੀ ਲੜਾਈ ਚੋਰਾਂ ਡਾਕੂਆਂ ਨਾਲ। ਉਹ ਜੋ ਪਬਲਿਕ ਨੂੰ ਲੁੱਟ ਰਹੇ ਨੇ, ਡਾਕੇ ਮਾਰ ਰਹੇ ਨੇ, ਬੁਰੇ ਕੰਮ ਕਰ ਰਹੇ ਨੇ, ਰਾਜ ਪ੍ਰਬੰਧ ਦੇ ਵਿੱਚ ਵਿਘਨ ਪਾ ਰਹੇ ਨੇ, ਪੁਲਿਸ ਦਾ ਡਿਊਟੀ ਹੈ ਉਹਨਾਂ ਨੂੰ। ਇਸ ਕਰਕੇ ਪਰਮੇਸ਼ਰ ਦੇ ਹੁਕਮ ਤੋਂ ਖਿਲਾਫ ਜਿਹੜੇ ਲੋਕਾਂ ਨੂੰ ਉਕਸਾ ਰਹੇ ਨੇ, ਪੁੱਠੀ ਪੜ੍ਹਾਈ ਪੜ੍ਹਾ ਰਹੇ ਨੇ, ਖਾਲਸੇ ਦੀ ਡਿਊਟੀ ਹੈ ਉਹਨਾਂ ਦੇ ਨੱਥ ਪਾਉਣੀ, ਉਹਨਾਂ ਦੇ ਖਿਲਾਫ ਬੋਲਣਾ।
ਖਾਲਸਾ ਸੋ ਜੋ ਕਰੇ ਨਿਤ ਜੰਗ।
ਨਿਤ ਜੰਗ।
ਆ ਜੰਗੇ ਕਰ ਰਿਹਾ ਖਾਲਸਾ, ਆ ਕੀ ਹੋ ਰਿਹਾ? ਗੁਰਬਾਣੀ ਕੀ ਕਰ ਰਹੀ ਹੈ? ਉਹ ਗੁਰਬਾਣੀ ਜੰਗੇ ਹੈ, ਹੋਰ ਕੀ ਹੈ? ਉਹ ਜੰਗ ਦੀ ਵਿਆਖਿਆ ਕਰ ਰਹੇ ਸੀ ਜੋ ਉਹਨਾਂ ਨੇ ਕੀਤੀ ਹੈ। ਕਬੀਰ ਨੂੰ ਕੀ ਲੋੜ ਸੀ ਬਨਾਰਸ ਦੇ ਠੱਗ ਕਹਿਣ ਦੀ? ਕੀ ਲੋੜ ਪਈ ਸੀ? ਇਹੀ ਜੰਗ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ। ਤੇ ਜਿਹੜਾ ਖਾਲਸੇ ਨੂੰ ਜੰਗ ਲੱਗ ਜੂਗੀ, ਇਹਨਾਂ ਨੂੰ ਆਪ ਨੂੰ ਜੰਗ ਲੱਗੀ ਹੋਈ ਹੈ। ਜਰਾ ਰੋਗ ਹੈ, ਬੁੱਧੀ ਨਾਸ ਹੋ ਗਈ। ਹਾਂ।
ਦਵਾਦਸ ਦਲ ਅਬ ਅੰਤਰ ਮੰਤ, ਜੈ ਪੌੜੇ ਸ੍ਰੀ ਕਮਲਾ ਕੰਤ।
ਦਵਾਦਸ ਦਲ ਅਬ ਅੰਤਰ, ਅਬ ਅੰਤਰ ਹੋ ਗਿਆ। ਔਰ ਅੰਤਰ ਮੰਤ, ਅੰਤਰ ਦੋ ਵਾਰ ਪੜਿਆ ਜਾਣਾ, ਅੰਤਰ ਦੋ ਵਾਰ ਪੜਿਆ ਜਾਣਾ। 12 ਦਲ ਨੇ, 12 ਪਰਤਾਂ ਨੇ ਹਾਰਟ ਦੀਆਂ। ਕਿੱਥੇ? ਹਿਰਦੇ ਵਿੱਚ ਹੈ ਜਿਹੜਾ, ਔਰ ਉਹਦੇ ਗਾਹਾਂ ਅੰਦਰ ਬੰਦੇ ਖੋਜ ਦਿਲ ਕਾਹਦੇ ਖੋਜ ਬਈ, ਦਿਲ ਕਾਹਦੇ ਖੋਜ ਹੈ ਉੱਥੇ ਅੰਦਰ।
ਦਿਲ ਹਰ ਰੋਜ਼। ਮੰਤ ਅੰਦਰ।
ਅਬ ਅੰਤਰ ਮੰਤ, ਮੰਤਰ ਉੱਥੋਂ ਲੱਭਣਾ, ਸ਼ਬਦ ਗੁਰੂ ਉੱਥੇ ਹੈ।
ਮੰਤ।
ਜੈ ਪੌੜੇ ਸ੍ਰੀ ਕਮਲਾ ਕੰਤ।
ਇਹ ਪੌੜੇ ਸ੍ਰੀ ਕਮਲਾ ਕੰਤ ਹੈ। ਇਹ ਕਮਲਾ ਕੰਤ ਦਾ ਪੌੜਾ ਇੱਥੇ ਖੜਾ ਹੋ, ਓਏ ਉੱਥੋਂ ਹੀ ਪੈਦਾ ਹੋਣਾ ਮੰਤਰ, ਜਿੱਥੇ ਉਹ ਬੈਠਾ ਹੈ, ਨਾਲ ਜੁੜੂ ਤਾਂ ਸੁਣੂ। ਉਹਦਾ ਉੱਥੇ ਹੀ ਬੈਠਾ, ਉੱਥੇ ਹੀ ਸਮਾਧੀ ਲਾਈ ਹੋਈ ਹੈ, ਉਹ ਤਾਂ ਉੱਥੇ ਹੀ ਟਿਕਿਆ ਹੋਇਆ ਹੈ। ਪਰ ਮਨ ਅੱਡਾ ਹੈ, ਜਿੰਨਾ ਚਿਰ ਮਨ ਨਾਲ ਨਹੀਂ ਜੁੜਦਾ, ਉਹਦਾ ਧਿਆਨ ਮਨ ਦੇ ਵਿੱਚ ਹੈ। ਮਨ ਦੇ ਵਿੱਚੋਂ ਧਿਆਨ ਹਟੂਗਾ ਤਾਂ ਉਹ ਧਿਆਨ ਉਧਰ ਜਾਊਗਾ। ਧਿਆਨ ਅੰਦਰ ਵਾਲੇ ਦਾ ਜਿਹੜਾ ਹੈਗਾ, ਅੰਦਰ ਵਾਲੇ ਦਾ ਧਿਆਨ ਮਨ ਵਿੱਚ ਹੈ। ਜਿਵੇਂ ਬੱਚਾ ਬਾਹਰ ਖੇਡਦਾ ਹੋਵੇ, ਜਿਹੜਾ ਬੱਚੇ ਦਾ ਮਾਂ-ਬਾਪ ਕੋਈ ਵੀ ਬੜਾ ਹੈ, ਉਹਦਾ ਧਿਆਨ ਬੱਚੇ 'ਚ ਹੈ, ਸੜਕ ਤੇ ਖੇਡਦਾ, ਕਿਤੇ ਸੱਟ ਨਾ ਖਾ ਲਵੇ। ਜਿੰਨਾ ਚਿਰ ਇੱਕ ਮਨ ਇੱਕ ਚਿੱਤ ਨਹੀਂ ਹੁੰਦਾ, ਉਹ ਮੰਤਰ ਸੁਣਦਾ ਵੀ ਹੈ ਨਹੀਂ, ਸੁਣਦਾ ਵੀ ਹੈ ਨਹੀਂ। ਉਹ ਸੁਣੂਗਾ ਜਿੰਨਾ ਚਿਰ ਇੱਕ ਮਨ ਇੱਕ ਚਿੱਤ ਹੋਊਗਾ। ਮਨ ਉੱਥੇ ਆਵੇ, ਚਿੱਤ ਉੱਥੇ ਬੈਠਾ, ਮਨ ਉਹਦੇ ਚਰਨਾਂ 'ਚ ਨਿਵਾਸ ਕਰੇ।